ਦਲੰਦਰ ਵਿੱਚ ਆਮ ਆਦਮੀ ਪਾਰਟੀ ਦੇ ਇੱਕ ਨੇਤਾ ਤੇ ਗੋਲੀ ਮਾਰ ਕੇ ਹਤਿਆ ਕੀਤੀ ਗਈ। ਹਤਿਆ ਦੇ ਸੰਸਨੀ ਖੇਤ ਘਟਰਾ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ। ਇਸ ਘਟਨਾ ਤੋਂ ਬਾਅਦ ਅੰਮ੍ਰਿਤਸਰ ਤੋਂ ਕਾਂਗਰਸ ਸੰਸਦ ਮੈਂਬਰ ਗੁਰਜੀਤ ਸਿੰਘ ਓਜਲਾ ਨੇ ਆਮ ਆਦਮੀ ਪਾਰਟੀ ਅਤੇ ਪੰਜਾਬ ਸਰਕਾਰ ਤੇ ਤਿੱਖੇ ਹਮਲੇ ਕਰਦੇ ਹੋਏ ਕਾਨੂੰਨ ਵਿਵਸਥਾ ਨੂੰ ਲੈ ਕੇ ਗੰਭੀਰ ਸਵਾਲ ਖੜੇ ਕੀਤੇ ਹਨ। ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਲਾਅ ਆਰਡਰ ਦੀ ਸਥਿਤੀ ਲਗਾਤਾਰ ਖਰਾਬ ਹੁੰਦੀ ਜਾ ਰਹੀ ਹੈ ਅਤੇ ਹਰ ਰੋਜ਼ ਵੱਡੀ ਅਪਰਾਧਿਕ ਘਟਨਾਵਾਂ ਸਾਹਮਣੇ ਆ ਰਹੀਆਂ ਹਨ ਜਿਸ ਕਾਰਨ ਆਮ ਲੋਕਾਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ ਇਸ ਮੌਕੇ ਗੁਰਜੀਤ ਸਿੰਘ ਓਜਲਾ ਨੇ ਕਿਹਾ ਕਿ ਇਸ ਸਮੇਂ ਪੰਜਾਬ ਨੂੰ ਇੱਕ ਮਜ਼ਬੂਤ ਸਮਰਥ ਅਤੇ ਜ਼ਿੰਮੇਵਾਰ ਮੁੱਖ ਮੰਤਰੀ ਦੀ ਸਖਤ ਲੋੜ ਹੈ ਜੋ ਸੂਬੇ ਵਿੱਚ ਕਾਨੂੰਨ ਵਿਵਸਥਾ ਨੂੰ ਸੰਭਾਲ ਸਕੇ ਦੇ ਵਿੱਚ ਅਪਰਾਧੀ ਬੇਖੌਫ ਹੋ ਕੇ ਵਾਰਦਾਤਾ ਕਰ ਰਹੇ ਨੇ ਔਰ ਅੱਜ ਬੜੀ ਦੁੱਖ ਦੀ ਗੱਲ ਹੈ ਆਮ ਆਦਮੀ ਪਾਰਟੀ ਦੇ ਇੱਕ ਨੇਤਾ ਦਾ ਗੁਰੂਕਰ ਵਿਖੇ ਮਾਡਰ ਟਾਉਨ ਗੁਰਦਾਰੇ ਵਿਖੇ ਉਹਦਾ ਕਤਲ ਕਰ ਦਿੱਤਾ ਗਿਆ ਨਿਤ ਦਿਨ ਵੱਡੇ ਤੋਂ ਵੱਡੀ ਵਾਰਦਾਤ ਜਿਹੜੀ ਪੰਜਾਬੀਆਂ ਨੂੰ ਵੇਖਣ ਲਈ ਮਿਲ ਰਹੀ ਪੂਰੇ ਤਣਾਅ ਦਾ ਮਾਹੌਲ ਹੈ ਪੂਰੇ ਡਰ ਦਾ ਮਾਹੌਲ ਹੈ ਸਰਕਾਰ ਬੁਰੀ ਤਰ੍ਹਾਂ ਲਾਅ ਐਂਡ ਆਰਡਰ ਤੇ ਫੇਲ ਹੈ ਕਿਉਂਕਿ ਲਾਅ ਐਂਡ ਆਰਡਰ ਤੇ ਇੱਕ ਮਜ਼ਬੂਤ ਪ੍ਰਾਈਮ ਮਿਨਿਸਟਰ ਸੀਐਮ ਚਾਹੀਦਾ ਹੁੰਦਾ ਹੈ ਪਰ ਜਦੋਂ ਪਾਵਰ ਸੈਂਟਰ ਦੋ ਦੋ ਹੋਣ ਨਾ ਫਿਰ ਸਿਸਟਮ ਕੰਮ ਨਹੀਂ ਕਰਦਾ ਤੁਸੀਂ ਇੱਥੋਂ ਤੱਕ ਵੇਖ ਲਓ ਕਿ ਇੱਕ ਗੈਂਗਲੈਂਡ ਬਣਿਆ ਪਿਆ ਇਸ ਵੇਲੇ ਪੰਜਾਬ ਬਾਰੋਂ ਬੈਗੇ ਫਰੋਤੀਆਂ ਮੰਗੀਆਂ ਜਾ ਰਹੀਆਂ ਇਹ ਤੇ ਉਹ ਨੇ ਜਿਹੜੇ ਮਾਰੇ ਜਾ ਰਹੇ ਕੋਈ ਜਿਹੜੇ ਨਹੀਂ ਦਿੰਦੇ ਫਰੋਤੀ ਉਹਨਾਂ ਦੇ ਗੋਲੀਆਂ ਚੱਲਦੇ ਆ ਤੇ ਜਿਹੜੇ ਆਰਾਮ ਨਾ ਦੇ ਜਾਂਦੇ ਉਹ ਪਤਾ ਹੀ ਨਹੀਂ ਕਿੰਨੇ ਕਿਹਾ ਜੇ ਜਿਹੜੇ ਆਪਣੀ ਜਾਨ ਬਚਾਉਣ ਲਈ ਸੋ ਦੂਸਰਾ ਕੋਈ ਨਜੀਬ ਨਜੀਬ ਹੀ ਕਹਦੀ ਕੋ ਰੌਲਾ ਲੜਾਈ ਆ ਗੋਲੀ ਚਲਾਉਣ ਲੱਗਾ ਕੋਈ ਵੇਂਦਾ ਨਹੀਂ ਕਿਉਂਕਿ ਪੁਲਿਸ ਦਾ ਡਰ ਨਹੀਂ ਰਹਿ ਗਿਆ ਖੌਫ ਹੀ ਨਹੀਂ ਹੈਗਾ ਕਾਨੂੰਨ ਦਾ ਕੋਈ ਖੌਫ ਨਹੀਂ ਹੈਗਾ ਗੋਲੀ ਚਲਾਉਣ ਵਾਲੇ ਨੂੰ ਕਿ ਮੈਨੂੰ ਕਾਨੂੰਨ ਦੀ ਕੋਈ ਡਰ ਹੋਵੇਗਾ ਨਿੱਕੇ ਨਿੱਕੇ ਲੜਾਈਆਂ ਦੇ ਵਿੱਚ ਪਿੰਡਾਂ ਤੱਕ ਵੀ ਆਮ ਆਦੀ ਪਾਰਟੀ ਉਹੋ ਹੀ ਕੰਮ ਪਰਚੇ ਵਾਲਾ ਕਰਤੀਰ ਫੜਿਆ ਕਿ ਸਾਡੇ ਬੰਦੇ ਨੇ ਸੱਟਾਂ ਲਾਈਆਂ ਭਾਵੇਂ ਤੇ ਉਹ ਦੂਜੇ ਨੂੰ ਆਪਣਾ ਸੱਟਾਂ ਲਵਾ ਕੇ ਜਾਲੀ ਬਣਾ ਕੇ ਉਹਨਾਂ ਨੂੰ ਅੰਦਰ ਪਾ ਦਿੰਦੇ ਉਹ ਉਸ ਹਾਲਾਤ ਮਾੜਿਆਂ ਦੇ ਕਰਕੇ ਅੱਜ ਅੱਜ ਪੂਰਨ ਤੌਰ ਦੇ ਉੱਤੇ ਪੰਜਾਬ ਜਿਹੜਾ ਆ ਬਿਲਕੁਲ ਲਹੂ ਲਿਵਾਨ ਹੋਇਆ ਇਸ ਗੈਰ ਕਾਨੂੰਨੀ ਜਿਹੜਾ ਜਿਹੜੇ ਮਰਡਰ ਨੇ ਉਹਨਾਂ ਦੀ ਦਲਦਲ 'ਚ ਫਸਦਾ ਜਾ ਰਿਹਾ ਔਰ ਸਭ ਤੋਂ ਵੱਡੀ ਗੱਲ ਜਿੱਥੇ ਆਮ ਆਦਮੀ ਪਾਰਟੀ ਲਾਗੂ ਕਰਦੇ ਵੀ ਹੈ ਇਹ ਪੰਜਾਬ ਦੇ ਵਿੱਚ ਜ਼ਿੰਮੇਵਾਰ ਹੈ ਉੱਥੇ ਬੀਜੇਪੀ ਜਿਹੜੀ ਹੈ ਉਹ ਮੂਕ ਦਰਸ਼ਕ ਬਣ ਕੇ ਇਹ ਲਹੂ ਲੋਨ ਦੇ ਪੰਜਾਬ ਨੂੰ ਵੇਖ ਰਹੀ ਹੈ ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਜਿੰਨੇ ਬਾਹਰ ਬੈਠ ਕੇ ਲੋਕ ਕਤਲ ਕਰਾ ਰਹੇ ਨੇ ਗੈਂਗਸਟਰ ਮੈਨੂੰ ਫੜਕੇ ਲੈਉਣ ਜਾਂ ਸਰਕਾਰਾਂ ਨਾਲ ਗੱਲ ਕਰਨੀ ਕਦੀ ਵੀ ਨਹੀਂ ਸੁਣਿਆ ਨਾਲ ਕੋਈ ਗੱਲ ਕੀਤੀ ਹੋਗੀ ਕਿਤੇ ਦੋ ਤਿੰਨ ਸਾਲ ਬਾਅਦ ਇੱਕਦਾਂ ਲੈ ਆਉਂਦੇ ਆ ਉੱਥੇ ਬੜੀ ਵਾਅਵਾ ਕਰਦੇ ਨੇ ਜਦ ਕਿ ਅੱਜ ਬਹੁਤ ਵੱਡੇ ਮੁਸ਼ਕਲ ਦੇ ਵਿੱਚੋਂ ਪੰਜਾਬ ਨੰਗ ਰਿਹਾ ਆ ਆਮ ਜਿਹੜਾ ਸ਼ਹਿਰੀ ਇਤੇ ਚੋਂ ਨੰਗ ਰਿਹਾ ਆ ਠੀਕ ਸਰ ਜੀ ਲਗਾਤਾਰ ਜਿਹੜਾ ਰਮਨਜੀਤ ਸਿੰਘ ਬਿੱਟੂ ਨੂੰ ਗद्दार ਕਿਹਾ ਗਿਆ ਸੋ ਲਗਾਤਾਰ ਮਾਮਲਾ ਘਰਵਾਂਦਾ ਯਾਰ ਬਿੱਤੇ ਦੀ ਨਹੀਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਕਿ ਉਹ ਬਿੱਟੂ ਨੂੰ ਨਹੀਂ ਗद्दार ਕਿਹਾ ਗਿਆ ਬਲਕਿ ਸਿੱਖ ਕੌਮ ਨੂੰ ਗद्दार ਕਿਹਾ ਗਿਆ ਰਾਹੁਲ ਗਾਂਧੀ ਦੇ ਬਾਰੇ ਮੋਦੀ ਸਾਹਿਬ ਨੇ ਜਿਹੜੀ ਇਸ ਵੇਲੇ ਉਹ ਗਦਾਰੀ ਪੂਰੇ ਦੇਸ਼ ਨਾਲ ਹੋ ਰਹੀ ਹੈ ਨਾ ਬੀਜੇਪੀ ਕਰ ਰਹੀ ਤੇ ਮੋਦੀ ਸਾਹਿਬ ਜਿਸ ਤਰੀਕੇ ਨਾਲ ਦੇਖ ਨੂੰ ਮੰਡੀ ਬਣਾ ਰਹੇ ਉਸ ਤੋਂ ਵੱਡੀ ਗਦਾਰੀ ਤਾਂ ਕੋਈ ਹੈ ਨਹੀਂ ਮੇਰਾ ਖਿਆਲ ਹੈ ਸੋ ਜਿੱਦ ਤੱਕ ਬਿੱਟੂ ਦਾ ਗੱਲ ਹੈ ਪਹਿਲੀ ਗੱਲ ਇਹ ਹੈ ਭਾਰਤੀ ਜਨਤਾ ਪਾਰਟੀ ਨੂੰ ਉਹਨਾਂ ਦੇ ਲੀਡਰਾਂ ਨੂੰ ਗੱਲ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਇੱਕ ਸੱਜਣਤਾਈ ਦੇ ਤੌਰ ਤੇ ਬਿੱਟੂ ਰਾਹੁਲ ਜੀ ਦੇ ਬਹੁਤ ਲੱਗੇ ਰਿਆ ਔਰ ਉਹਨਾਂ ਨੇ ਗਦਾਰ ਦੋਸਤ ਕਿਹਾ ਉਹਨਾਂ ਨੂੰ ਅਸੀਂ ਸਾਰੇ ਉੱਥੇ ਸਾਂ ਕਿਉਂਕਿ ਉਹ ਵੀ ਪਹਿਲਾਂ ਤੁਰਿਆ ਆ ਉਹਨੇ ਕਿਹਾ ਕਿ ਕਾਰਗਿਲ ਤੋਂ ਸ਼ਹੀਦ ਹੋਏ ਨੇ ਉਹਨੇ ਕਿਹਾ ਉਹ ਮੇਰੇ ਗਦਾਰ ਦੋਸਤ ਕਿੱਥੇ ਸਿੱਖ ਕਿਥੋਂ ਆਕੇ ਜੀ ਅੱਛਾ ਜਿੱਥੇ ਸਿੱਖ ਰਹਿੰਦੇ ਉਹਨਾਂ ਨੂੰ ਤਾਂ ਕੋਈ ਇਤਰਾਜ ਨਹੀਂ ਸਿੱਖਾ ਲਓ ਤਾਂ ਕੋਈ ਬਿਆਨ ਨਹੀਂ ਆਇਆ ਦੂਜੀ ਗੱਲ ਬਿੱਟੂ ਕੰਨਾ ਕਿ ਸਿੱਖ ਹੈ ਉਹਦੇ ਥੱਲੇ ਹਰ ਇੱਕ ਦੇ ਥੱਲੇ ਮੀਡੀਆ ਦੇ ਕਮੈਂਟ ਤੁਸੀਂ ਪੜ ਲਿਓ ਉਹ ਸਾਰਿਆਂ ਨੂੰ ਪਤਾ ਹੈ ਸ਼ੁਗਧਾਰੀ ਕੀਤੀ ਹੈ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਨਾਲ ਉਹ ਦਿਨ ਕਿੱਥੇ ਸਰ ਮੋਦੀ ਜੀ ਜਿੱਦਣ ਡਾਕਟਰ ਮਨਮੋਹਨ ਸਿੰਘ ਜੀ ਦਾ ਸੰਸਕਾਰ ਹੋਣਾ ਸੀ ਸਭ ਤੋਂ ਵੱਡਾ ਸਿੱਖ ਵਰਲਡ ਦਾ ਨੰਬਰ 1 ਸਿੱਖ ਡਾਕਟਰ ਮਨਮੋਹਨ ਸਿੰਘ ਜੀ ਨੂੰ ਆਰਥਿਕਤਾ ਦਾ ਮਾਰ ਕਿਹਾ ਜਾਂਦਾ ਬਿੱਟੂ ਨੂੰ ਤੇ ਲੁਧਿਆਣੇ ਵਾਲੇ ਪਸੰਦ ਨਹੀਂ ਕੀਤਾ ਡਾਕਟਰ ਮਨਮੋਹ ਸਿੰਘ ਨੂੰ ਪੂਰੀ ਦੁਨੀਆ ਪਸੰਦ ਕਰਦੀ ਸੀ ਲੋਹਾ ਮੰਦੀ ਸੀ ਉਹਨਾਂ ਦੀ ਆਰਥਿਕ ਨੀਤੀਆਂ ਦਾ ਅੱਜ ਜਿੱਥੇ ਬੈ ਕੇ ਦੇਸ਼ ਚੱਲ ਰਿਹਾ ਨਾ ਇਹਦੀਆਂ ਨੀਹਾਂ ਡਾਕਟਰ ਮਨਮੋਹ ਸਿੰਘ ਨੇ ਰੱਖੀਆਂ ਇਹਨਾਂ ਨੂੰ ਪੁੱਛੋ ਜਦੋਂ ਸੰਸਕਾਰ ਹੋਣਾ ਸੀ ਉਦੋਂ ਉਦੋਂ ਤੁਸੀਂ ਤੁਹਾਡਾ ਤੁਸੀਂ ਜਗ੍ਹਾ ਕਿਉਂ ਨਹੀਂ ਦਿੱਤੀ ਰਾਜ ਘਾੜ ਦੇ ਉੱਤੇ ਡਾਕਟਰ ਮਨਮੋਹ ਸਿੰਘ ਨੂੰ ਤੁਹਾਡੇ ਨਾਲ ਅਸੀਂ ਲੜਦੇ ਵੀ ਰਹੇ ਤੁਹਾਨੂੰ ਬਾਰ ਬਾਰ ਤੁਹਾਨੂੰ ਅਪਰੋਚ ਕਰਦੇ ਰਹੇ ਪਰ ਤੁਸੀਂ ਇੱਕ ਆਮ ਸ਼ਮਸ਼ਾਨ ਘਾੜ ਚ ਉਹਦਾ ਸਸਕਾਰ ਕੀਤਾ ਕਿਉਂਕਿ ਤੁਹਾਨੂੰ ਅੱਛੇ ਲੋਕ ਇੰਡੀਆ ਦੇ ਪਸੰਦ ਨਹੀਂ ਤੁਸੀਂ ਸਿੱਖਾਂ ਨਾਲ ਬੇਸਿਕਲੀ ਨਫ਼ਰਤ ਕਰਦੇ ਜੀ 700 ਕਿਸਾਨ ਮਾਰਤਾ ਤੁਸੀਂ ਜਿਨ੍ਹਾਂ ਦੇ ਸਿਰ ਤੇ ਪੱਗਾ ਸੀ ਇੱਕ ਵਾਰੀ ਪ੍ਰਧਾਨ ਮੰਤਰੀ ਜੀ ਦੇ ਮੂੰਹ ਉਦੋਂ ਬਿੱਟੂ ਵੀ ਸਾਡੇ ਨਾਲ ਹੀ ਹੁੰਦਾ ਸੀ ਅਸੀਂ ਕਹਿੰਦੇ ਆ ਇੱਕ ਵਾਰੀ ਉਹਨਾਂ ਦੀ ਜਦੋਂ ਅਸੀਂ ਅਫਸੋਸ ਪ੍ਰਗਟ ਕਰਦੇ ਆ ਅਸੀਂ ਜਦੋਂ ਪਾਰਲੀਮੈਂਟ ਸ਼ੁਰੂ ਹੁੰਦਾ ਤੇ 2 ਮਿੰਟ ਵਾਸਤੇ ਮੋਨ ਰੱਖਦੇ ਜਿਹੜੇ ਜਿਹੜੀਆਂ ਆਤਮਾ ਇਹੋ ਜੀ ਇਸ ਲੈਵਲ ਤੇ ਜਿੰਨਾ ਸ਼ਹਾਤਾ ਹੁੰਦੀਆਂ ਨੇ ਉਹਨਾਂ ਲੋਕਾਂ ਨੇ ਐਗਰੀਕਲਚਰ ਕਿਸਾਨੀ ਬਚਾਉਣ ਲਈ 700 ਜਿਹੜੇ ਮੇਰਾ ਕੱਲ 99% ਸਿੱਖ ਸੀ ਜਿਹਨਾਂ ਸਿਰ ਤੇ ਦਸਤਾਰਾਂ ਸੀ ਉਹ ਮਰ ਗਏ ਉੱਥੇ ਤੇ ਮੋਦੀ ਸਾਹਿਬ ਤੁਹਾਡੀ ਜबान ਨਹੀਂ ਖੁੱਲੀ ਕਿਸੇ ਲੀਡਰ ਦੀ ਨਹੀਂ ਖੁੱਲੀ ਪੰਜਾਬ ਵਾਲਿਆਂ ਦੀ ਹੂੰ ਕਿਸੇ ਬੀਜੇਪੀ ਦੇ ਲੀਡਰ ਦੀ ਨਹੀਂ ਖੁੱਲੀ ਔਰ ਮੈਂ ਕਹਿਣਾ ਚਾਹਣਾ ਇਹ ਇਹਦੇ ਨਾਲੋਂ ਐਸ ਵੇਲੇ ਭਾਰਤ ਨੂੰ ਦੱਸੋ ਕਿ ਭਾਰਤ ਨਾਲ ਭਾਰਤੀ ਜਨਤਾ ਪਾਰਟੀ ਗਦਾਰੀ ਕਿਉਂ ਕਰ ਰਹੀ ਹੈ ਸਾਡੇ ਕਿਸਾਨਾਂ ਨਾਲ ਗਦਾਰੀ ਕਿਉਂ ਕਰ ਰਹੀ ਹੈ ਸਾਡੇ ਇਹ ਅਮਰੀਕਾ ਨੂੰ ਕਿਉਂ ਵੇਚੇ ਜਾ ਰਹੇ ਆ ਸਾਡੇ ਚਾਈਨਾ ਨੂੰ ਕਿਉਂ ਵੇਚ ਕੇ ਚਾਈਨਾ ਨੂੰ ਕਿਉਂ ਕਬਜ਼ਾ ਕਰਨ ਦਿੱਤਾ ਜਾ ਰਿਹਾ ਇਹ ਗਦਾਰੀਆਂ ਦੀ ਲੰਮੀ ਲਿਸ਼ ਜਿਹੜੀ ਇੰਡੀਆ ਦੇ ਨਾਲ ਹੋ ਰਹੀ ਹੈ ਉਹਦੇ ਦੇ ਜਵਾਬ ਦਿਓ ਬਿੱਟੂ ਹਣੀ ਕਿੰਨੇ ਕੁ ਸਿੱਖ ਨੇ ਇਹ ਪੰਜਾਬ ਵਾਲਿਆਂ ਨੂੰ ਜਿਆਦਾ ਪਤਾ ਜੇ ਕੋਈ ਮੁਸ਼ਕਲ ਹੁੰਦੀ ਤਾਂ ਸਾਡੇ ਛੇੜੀ ਕਾਲਤਖ ਸਾਹਿਬ ਹੈਗੇ ਉਹਨਾਂ ਆਪੇ ਗੱਲ ਕਰ ਲੈਣੀ ਤੁਹਾਨੂੰ ਸਿੱਖਾਂ ਦਾ ਮੋਰੀ ਬੰਦੀ ਆਪਣੀ ਜਿਹੜੀ ਐਕਟਿੰਗ ਉਹ ਨਾ ਕਰੋ ਆਰਐਸਐਸ ਕਿੰਨੀ ਕੁ ਸਿੱਖਾਂ ਦਾ ਭਲਾ ਕਰ ਲੜੀ ਹੈ ਇਹ ਸਾਰਿਆਂ ਨੂੰ ਪਤਾ ਠੀਕ ਥੈਂਕ ਯੂ